ਉਹ aam aadmi party ਦੇ ਉਹ ਵੀ ਮੌਜੂਦਾ ਵਿਧਾਇਕ ਨੇ, ਹਾਲਾਂਕਿ ਮੰਤਰੀਆਂ ਤੋਂ ਵੱਧ ਇੱਕ ਸਮਾਂ ਸੀ ਪਾਵਰ ਸੀ ਉਹਨਾਂ ਕੋਲ, ਪਰ ਅੱਜ ਕੱਲ੍ਹ ਉਹ ਪਾਵਰਲੈਸ ਨੇ ਤੇ ਦਿਖਦੇ ਵੀ ਨਹੀਂ। ਉਹਨਾਂ ਨੂੰ ਕੁਛ ਸਿਆਸੀ ਲੋਕਾਂ ਵੱਲੋਂ ਤੇ ਇਹ ਵੀ ਕਹਿ ਕੇ ਪੁਕਾਰਿਆ ਜਾ ਰਿਹਾ ਕਿ ਹੁਣ ਭਗੌੜੇ ਹੋ ਚੁੱਕੇ ਨੇ। ਉਹ ਨੇ ਐਮਐਲਏ ਪਠਾਨ ਮਾਜਰਾ। ਐਮਐਲਏ ਪਠਾਨ ਮਾਜਰਾ ਦੀ ਜਿਹੜੀ ਪਟੀਸ਼ਨ ਸੀ ਕਿ ਉਹਨਾਂ ਦੀ ਜਿਹੜੀ ਹੈ ਰਾਹਤ ਮਿਲਣੀ ਚਾਹੀਦੀ ਹੈ, ਉਹ ਵੀ ਇੱਕ ਅਦਾਲਤ ਵੱਲੋਂ ਝਟਕਾ ਮਿਲਿਆ। ਉਸ ਦੇ ਪਿੱਛੇ ਕਾਰਨ ਕੀ ਨੇ, ਕਿੱਥੇ ਕਮਜ਼ੋਰ ਕੜੀ ਹੈ ਐਮਐਲਏ ਪਠਾਨ ਮਾਜਰਾ ਦੀ?
ਦੇਖੋ, ਸਭ ਤੋਂ ਵੱਡੀ ਗੱਲ ਸੰਦੀਪ, ਉਹ ਮਸਲਾ ਬਹੁਤ ਗੰਭੀਰ ਹੈ। ਇਹ ਕਿਸੇ ਨੂੰ ਭਰੋਸਾ ਚ ਲੈ ਕੇ ਵਿਆਹ ਕਰਨਾ, ਫਿਰ ਉਹਦੇ ਨਾਲ ਸਬੰਧ ਬਣਾਉਣੇ, ਫਿਰ ਵਿਆਹ ਤੋੜ ਦੇਣਾ, ਫਿਰ ਇਹ ਜਿਹੜਾ ਕਾਫੀ ਜਿਹੜਾ ਮਸਲਾ ਜਿਹੜਾ ਸੀਰੀਅਸ ਸੀ। ਇੱਕ ਔਰਤ ਨੂੰ ਭਰੋਸੇ ਵਿੱਚ ਲੈਣਾ ਜਾਂ ਉਹਦੀ ਰੂਹ ਦੇ ਨਾਲ ਖੇਡਣਾ ਹੈਗਾ ਜਾਂ ਉਹਦੀ ਰੂਹ ਦੇ ਨਾਲ ਖਿਲਵਾੜ ਕਰਨਾ ਜਾਂ ਉਹਦਾ ਜਿਸਮਾਨੀ ਜਾਂ ਸਰੀਰਕ ਸ਼ੋਸ਼ਣ ਕਰਨਾ, ਮਸਲਾ ਗੰਭੀਰ ਸੀ। ਜਿਹਦੇ ਚੱਲਦੇ ਕਿਉਂਕਿ ਵੀਹ ਸੌ ਬਾਈ ਦੇ ਵਿੱਚ ਐਮਐਲਏ ਬਣ ਜਾਂਦੇ ਨੇ ਤੇ ਇੱਕ ਪਾਵਰਫੁਲ ਐਮਐਲਏ ਦੇ ਤੌਰ ਤੇ ਹਰਮੀਤ ਸਿੰਘ ਪਠਾਨ ਮਾਜਰਾ ਵਿਚਰ ਰਹੇ। ਪੂਰਾ ਪੰਜਾਬ ਜਾਣਦਾ ਸੀ ਕਿ ਜੇ ਕੋਈ ਚੁਰਾਨਵੇਂ ਐਮਐਲਏ ਇਸ ਟਾਈਮ ਉਹਨਾਂ ਚੁਰਾਨਵੇਂ ਚੋਂ ਮੰਤਰੀ ਕੱਢ ਲਓ ਤੇ ਬਾਕੀ ਜਿਹੜੇ ਐਮਐਲਏ ਸੀ ਉਹਨਾਂ ਚੋਂ ਸਭ ਤੋਂ ਧਾਕੜ ਤੇ ਪਾਵਰਫੁਲ ਤੇ ਸ਼ਕਤੀਸ਼ਾਲੀ ਜਿਹੜਾ ਐਮਐਲਏ ਸੀ ਹਰਮੀਤ ਸਿੰਘ ਪਠਾਨ ਮਾਜਰਾ, ਜਿਸ ਕਰਕੇ ਸਰਕਾਰ ਦੇ ਨਾਲ ਸਾਂਝ, ਫਿਰ ਪੁਲਿਸ ਇਹਦੇ ਕਹਿਣ ਤੇ ਚੱਲਦੀ ਸੀ ਤੇ ਫਿਰ ਕਿਸੇ ਪੀੜਤ ਨੂੰ ਕਿਵੇਂ ਇਨਸਾਫ ਮਿਲ ਸਕਦਾ ਸੀ। ਲੇਕਿਨ ਜਦੋਂ ਐਮਐਲਏ ਜਿਹਨੂੰ ਫੁੱਫੜ ਕਹਿ ਕੇ ਪੁਕਾਰਿਆ ਜਾਂਦਾ aam aadmi party ਦੇ ਸਿਆਸੀ ਹਲਕਿਆਂ ਦੇ ਵਿੱਚ, ਜਦੋਂ ਫੁੱਫੜ ਜਿਹੜਾ ਹੁਣ ਫਰਾਰ ਹੋ ਗਿਆ, ਫੁੱਫੜ ਦੀ ਜਦ ਜਿਹੜੀ ਆ ਵੱਡੇ ਲੀਡਰਾਂ ਦੇ ਨਾਲ ਵਿਗੜ ਗਈ ਤੇ ਫਿਰ ਪੁਲਿਸ ਨੇ ਮੁਕੱਦਮਾ ਵੀ ਦਰਜ ਕਰਤਾ। ਤਿੰਨ ਸਾਲ ਪੁਰਾਣੀ ਸ਼ਿਕਾਇਤ ਹਾਈ ਕੋਰਟ ਦੇ ਨਿਰਦੇਸ਼ਾਂ ਦੇ ਹੇਠ ਇੱਕ ਡੀਆਈਜੀ ਦੀ ਅਗਵਾਈ ਚ ਐਸਆਈਟੀ ਬਣੀ। ਐਸਆਈਟੀ ਨੇ ਆਪਣੀ ਰਿਪੋਰਟ ਦਿੱਤੀ ਸੀ ਕਿ ਕੇਸ ਨਹੀਂ ਬਣਦਾ, ਲੇਕਿਨ ਤਿੰਨ ਸਾਲ ਪੁਰਾਣਾ ਕੇਸ ਦੇ ਵਿੱਚ ਐਫ ਆਈ ਆਰ ਰਜਿਸਟਰਡ ਹੁੰਦੀ ਆ ਦੋ ਸਤੰਬਰ ਦੀ ਰਾਤ ਨੂੰ ਗਿਆਰਾਂ ਵੱਜ ਕੇ ਪੰਜ ਮਿੰਟ ਤੇ। ਫੁੱਫੜ ਉਸ ਦਿਨ ਦਾ ਹੀ ਫਰਾਰ। ਹੁਣ ਫੁੱਫੜ ਤੇ ਜਿਹੜੇ ਨੇ ਚਾਰ ਮੁਕੱਦਮੇ ਦਰਜ ਹੋ ਚੁੱਕੇ ਨੇ ਤੇ ਕਹਿੰਦੇ ਦੋ ਤਿੰਨ ਹਲੇ ਹੋਰ ਹੋ ਜਾਣੇ ਨੇ। ਤੇ ਜਿਹਦੇ ਚੱਲਦਿਆਂ ਇਹ ਜਿਹੜੀ ਅੱਜ ਦੋ ਮਸਲਿਆਂ ਦੇ ਵਿੱਚ ਜਿਹੜੀ ਆ ਜ਼ਿਲ੍ਹਾ ਅਦਾਲਤ ਪਟਿਆਲਾ ਦੇ ਵਿੱਚ ਅਰਜੀ ਸੀ, ਜ਼ਮਾਨਤ ਅਰਜੀ, ਤੇ ਜਿਹੜੀ ਤਿੰਨ ਸੌ ਛਿਹੱਤਰ ਦੇ ਤਹਿਤ ਉੱਤੇ ਮੁਕੱਦਮਾ ਦਰਜ ਹੋਇਆ ਸੀ, ਉਹ ਜਿਹੜੀ ਜ਼ਮਾਨਤ ਆ ਉਹ ਜਿਹੜੀ ਆ ਉਹ ਰੱਦ ਹੋ ਗਈ ਆ ਐਪਲੀਕੇਸ਼ਨ ਪਟੀਸ਼ਨ। ਤੇ ਹੁਣ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਵੀ ਤਿੰਨ ਸੌ ਛਿਹੱਤਰ ਦੇ ਤਹਿਤ ਉਹਨਾਂ ਨੂੰ ਜਿਹੜਾ ਵਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਇਹ ਦਰਵਾਜ਼ਾ ਖੜਕਾਉਣਾ ਪਊਗਾ। ਦੂਜੀ ਜਿਹੜੇ ਉਹਨਾਂ ਦੇ ਹੋਰ ਜਿਹੜੇ ਅੰਗੀ ਸੰਗੀ ਸੀ ਜਿਨ੍ਹਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੋਇਆ ਕਿ ਕਿਸੇ ਇੱਕ ਮੁਜਰਮ ਨੂੰ ਪਨਾਹ ਦੇਣੀ, ਉਹਨੂੰ ਭਜਾਉਣ ਵਿੱਚ ਮਦਦ ਕਰਨੀ, ਸਰਕਾਰੀ ਡਿਊਟੀ ਦੇ ਵਿੱਚ ਅੜਿੱਕਾ ਪਾਉਣਾ, ਉਹਨਾਂ ਦੀ ਵੀ ਜਿਹੜੀ ਪਟੀਸ਼ਨ ਆ ਉਹ ਵੀ ਜਿਹੜੀ ਆ ਖਾਰਜ ਹੋ ਚੁੱਕੀ ਹੈ। ਮਤਲਬ ਅੱਜ ਜਿਹੜਾ ਵਾ ਝਟਕਾ ਮਿਲਿਆ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਕਿ ਉਹ ਖੁਦ ਨੂੰ ਵੀ ਹਾਈ ਕੋਰਟ ਦਰਵਾਜ਼ਾ ਖੜਕਾਉਣਾ ਪਊਗਾ ਤੇ ਬਾਕੀਆਂ ਦੀ ਜਿਹੜੀ ਪਟੀਸ਼ਨ ਆ ਉਹ ਵੀ ਜਿਹੜੀ ਆ ਖਾਰਜ ਹੋ ਗਈ ਆ। ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਨਾਲ ਦੀ ਨਾਲ ਇਹਦੇ ਮੁੰਡੇ ਜਿਹੜਾ ਤੇ ਇਹਦੇ ਪੀਏ ਸਮੇਤ ਸੋਲਾਂ ਲੋਕਾਂ ਦੇ ਖਿਲਾਫ ਜਿਹੜਾ ਪੁਲਿਸ ਨੇ ਜਿਹੜੇ ਅਰੈਸਟ ਵਾਰੰਟ ਵੀ ਜਿਹੜੇ ਨੇ ਉਹ ਹਾਸਲ ਕਰ ਲਏ ਨੇ। ਹਾਲਾਂਕਿ ਚਰਚਾ ਕਿ ਇਹਦਾ ਮੁੰਡਾ ਕੈਨੇਡਾ ਪੀਆਰ ਸੀ, ਉਹ ਬਾਪੂ ਜਦੋਂ ਐਮਐਲਏ ਬਣ ਗਿਆ ਤੇ ਉਹ ਵੀ ਪੰਜਾਬ ਆ ਗਿਆ ਸੀ ਤੇ ਹੁਣ ਉਹ ਕਹਿੰਦੇ ਕਿ ਸ਼ਾਇਦ ਕੈਨੇਡਾ ਭੱਜ ਗਿਆ ਜਾਂ ਕਿਤੇ ਹੋਰ ਭੱਜ ਗਿਆ ਹੈਗਾ। ਲੇਕਿਨ ਫਿਲਹਾਲ ਹਰਮੀਤ ਸਿੰਘ ਪਠਾਨ ਮਾਜਰਾ ਦੀਆਂ ਵੀ ਜਿਹੜੀਆਂ ਮੁਸ਼ਕਲਾਂ ਵਾ ਉਹ ਵੱਧਦੀਆਂ ਜਾ ਰਹੀਆਂ, ਕਿਉਂਕਿ ਸਰਕਾਰ ਨਾਲ ਪੇਚਾ ਲੈ ਲਿਆ, ਦਿੱਲੀ ਵਾਲਿਆਂ ਨੇ ਪੇਚਾ ਪਾ ਲਿਆ ਤੇ ਜਿਸ ਕਰਕੇ ਇਸ ਟਾਈਮ ਉਹ ਜਿਹੜਾ ਵਾ ਅੰਡਰਗਰਾਉਂਡ ਹੈ।
ਜੀ
ਕਾਫੀ ਪਾਵਰਫੁਲ ਐਮਐਲਏ ਸੀ, ਮਤਲਬ ਐਮਐਲਏ ਤੇ ਕੰਮ ਕਰਾਉਂਦੇ ਕਰਾਉਂਦੇ ਸੀ, ਕਈ ਮੰਤਰੀ ਮੰਤਰੀਆਂ ਦਾ ਵੀ ਇਹਦੇ ਘਰ ਜਿਹੜਾ ਵਾ ਉਹ ਆਉਣਾ ਜਾਣਾ ਬਹੁਤ ਜ਼ਿਆਦਾ ਸੀ, ਕਿਉਂਕਿ ਇੱਕ ਪਾਵਰਫੁਲ ਸੀ, ਦੂਜੇ ਜ਼ਿਲ੍ਹਿਆਂ ਤੱਕ ਇਹਦੀ ਪਹੁੰਚ ਸੀ।
ਜੀ ਜੀ
ਹਾਲਾਂਕਿ ਜਿਹੜੇ ਪਟਿਆਲੇ ਦੇ ਐਮਐਲਏ ਨੇ ਕਹਿੰਦੇ ਕਿ ਇਹਦੇ ਬਗੈਰਾ ਤੇ ਪੱਤਾ ਵੀ ਨਹੀਂ ਸੀ ਹਿਲਦਾ ਨਾ, ਚਾਹੇ ਚਿੜੀ ਵੀ ਨਹੀਂ ਫੜਕਦੀ ਸੀ।
ਜੀ
ਪਰ ਦੇਖੋ ਕੁਦਰਤ ਦੇਖ ਲਓ, ਜਿਹੜੀ ਪੁਲਿਸ ਇਹਦੇ ਕਹਿਣ ਤੇ ਲੋਕਾਂ ਨੂੰ ਚੁੱਪ ਕਰਾਉਂਦੀ ਸੀ ਜਾਂ ਮੁਕੱਦਮੇ ਦਰਜ ਕਰਦੀ ਸੀ, ਅੱਜ ਉਹ ਪੁਲਿਸ ਇਹਦੇ ਖਿਲਾਫ ਹੁਣ ਤੱਕ ਤਿੰਨ ਚਾਰ ਮੁਕੱਦਮੇ ਜਿਹੜੇ ਨੇ ਦਰਜ ਕਰ ਚੁੱਕੀ। ਸੁਣਿਆ ਇੱਕ ਮਾਈਨਿੰਗ ਦਾ ਮਸਲਾ ਕੇਸ ਵੀ ਜਿਹੜਾ ਵਾ ਪਟਿਆਲਾ ਦੇ ਕਿਸੇ ਥਾਣੇ ਦੇ ਵਿੱਚ ਇਹਦੇ ਖਿਲਾਫ ਜਿਹੜਾ ਵਾ ਰਜਿਸਟਰਡ ਹੋ ਚੁੱਕਾ। ਜਿੱਥੇ ਆਪ ਫਸਿਆ ਹੈਗਾ ਉੱਥੇ ਇਹਨੇ ਆਪਣੇ ਸਾਂਢੂ ਦੇ ਸਾਂਢੂ ਦੇ ਟੱਬਰ ਨੂੰ ਵੀ ਫਸਾ ਲਿਆ, ਕਿਉਂਕਿ ਉਹਨਾਂ ਦੇ ਖਿਲਾਫ ਵੀ ਜਿਹੜਾ ਵਾ ਮੁਕੱਦਮਾ ਜਿਹੜਾ ਵਾ ਦਰਜ ਹੋ ਚੁੱਕਾ ਹੈ। ਕਿਉਂਕਿ ਜਿੱਦਣ ਇਹ ਪਰਚਾ ਇਹਦੇ ਤੇ ਦਰਜ ਹੁੰਦਾ, ਇਹ ਆਪਣੇ ਜਿਹੜਾ ਇਹਦਾ ਸਾਂਢੂ ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਤੇ ਉਸ ਡਬਰੀ ਪਿੰਡ ਦਾ ਸਾਬਕਾ ਸਰਪੰਚ ਸੀ, ਉਹਦੇ ਖਿਲਾਫ ਹੀ ਇੱਕ ਤੇ ਕਰਨਾਲ ਦੇ ਵਿੱਚ ਮੁਕੱਦਮਾ ਦਰਜ ਹੋ ਚੁੱਕਾ ਔਰ ਇੱਕ ਪਟਿਆਲੇ ਦੇ ਵਿੱਚ ਵੀ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਚੁੱਕਾ।
ਆ ਜਿਵੇਂ ਤੁਸੀਂ ਕਿਹਾ ਕਿ ਇੱਕ ਪਹਿਲਾਂ ਸਮਾਂ ਸੀ ਪੁਲਿਸ ਪਠਾਨ ਮਾਜਰੇ ਦੇ ਮੁਤਾਬਕ ਚੱਲਦੀ ਸੀ ਪਟਿਆਲੇ ਦੀ, ਤੇ ਅੱਜ ਖੁਦ ਪੁਲਿਸ ਆ ਜਿਹੜੀ ਉਸ ਦੇ ਖਿਲਾਫ ਹੈ ਜਾਂ ਕਹਿ ਲਓ ਵੱਡੇ ਥਾਂ ਤੋਂ ਜਿਹੜਾ ਆਰਡਰ ਆ ਗਿਆ ਇਸੇ ਕਰਕੇ। ਪਰ ਇੱਕ ਉਹ ਵੀ ਸਮਾਂ ਸੀ ਜਦੋਂ ਐਮਐਲਏ ਦੇ ਖਾਸਮ ਖਾਸ ਸਰਪੰਚ ਜਾਂ ਫਿਰ ਸਿਆਸੀ ਹਲਕਿਆਂ 'ਚ ਵਿਚਰਨ ਵਾਲੇ ਨਸ਼ੇ ਦੇ ਨਾਲ ਬੜੀ ਵੱਡੀ ਸਮੱਗਰੀ ਫੜੀ ਗਈ, ਉਦੋਂ ਤਾਂ ਪੁਲਿਸ ਇਹ ਵੀ ਨਹੀਂ ਸੀ ਪਤਾ ਲੱਗਣ ਦਿੰਦੀ ਕਿ ਬੰਦਾ ਕੌਣ ਹੈ, ਕਿੱਥੋਂ ਫੜਿਆ, ਕਿੰਨਾ ਨਸ਼ਾ ਬਰਾਮਦ ਹੋਇਆ। ਉਦੋਂ ਤਾਂ ਪਰਚਿਆਂ ਦੇ ਉੱਤੇ ਵੀ ਪੁਲਿਸ ਪਰਦੇ ਪਾ ਦਿੰਦੀ ਸੀ।
ਬਿਲਕੁਲ ਸੰਦੀਪ, ਇੱਕ ਪਿੰਡ ਦਾ ਸਰਪੰਚ ਹੈ ਜਿਹੜਾ ਇਸ ਟਾਈਮ ਜੇਲ੍ਹ ਦੇ ਵਿੱਚ ਆ, ਉਹਦੇ ਕਿਲੋ ਕੁਇੰਟਲਾਂ ਦੇ ਹਿਸਾਬ ਦੇ ਨਾਲ ਭੁੱਕੀ, ਕਿਲੋਆਂ ਦੇ ਹਿਸਾਬ ਫੀਮ ਤੇ ਹੋਰ ਬਹੁਤ ਕੁਝ ਜਿਹੜਾ ਸਮਾਨ ਫੜਿਆ ਸੀ, ਐਸਟੀਐਫ ਨੇ ਫੜਿਆ ਸੀ, ਚਾਹੇ ਗਲਤੀ ਦੇ ਨਾਲ ਫੜਿਆ ਗਿਆ ਹੋਵੇ, ਤੇ ਪਟਿਆਲਾ ਪੁਲਿਸ ਨੇ ਤੇ ਐਸਟੀਐਫ ਨੇ ਡਰਦਿਆਂ ਮਾਰਿਆ ਪ੍ਰੈਸ ਕਾਨਫਰੰਸ ਵੀ ਨਹੀਂ ਕੀਤੀ ਸੀ। ਹਾਲਾਂਕਿ ਮਾੜਾ ਜਿਹਾ ਚੋਰ ਫੜ ਲਏ, ਦੋ ਮੋਬਾਈਲ ਫੋਨ ਫੜਦਾ ਜਿਹੜਾ ਚੋਰ ਫੜਿਆ ਜਾਵੇ ਤੇ ਉਹ ਵੀ ਐਸਐਸਪੀ ਖੁਦ ਪ੍ਰੈਸ ਕਾਨਫਰੰਸ ਕਰਦੇ ਨੇ ਕਿ ਇਹ ਬਹੁਤ ਵੱਡਾ ਇਲਾਕੇ ਦਾ ਚੋਰ ਫੜ ਲਿਆ। ਲੇਕਿਨ ਐਡਾ ਵੱਡਾ ਨਸ਼ੇ ਦਾ ਤਸਕਰ ਫੜਿਆ ਗਿਆ ਸੀ ਇੱਕ ਟੋਲ ਟੈਕਸ ਤੋਂ, ਤੇ ਉਹਦੇ ਕੋਲ ਸੱਤਰ ਕਿਲੋ ਦੇ ਭੁੱਕੀ ਪੰਨੀ, ਹੋਰ ਕੀ ਪੋਸਤ ਪੰਨੀ, ਫੀਮ, ਹਥਿਆਰ ਵੀ ਸੀ ਉਹਦੀ ਗੱਡੀ ਦੇ ਵਿੱਚ, ਔਰ ਉਹਦੇ ਫਾਰਮ ਹਾਊਸ ਤੇ ਵੀ ਨਗਦ ਪੈਸੇ ਇੱਕ ਵੱਡੀ ਗਿਣਤੀ ਦੇ ਵਿੱਚ। ਤੇ ਪੁਲਿਸ ਨੇ ਉਹ ਚੀਜ਼ ਬਾਹਰ ਹੀ ਨਹੀਂ ਆਉਣ ਦਿੱਤੀ ਚਾਰ ਪੰਜ ਦਿਨ, ਤੇ ਐਫ ਆਈ ਆਰ the copy he police ਨੇ ਲੁਕਾ ਛੱਡੀ, ਕਿਉਂਕਿ ਉਦੋਂ ਫੁੱਫੜ ਜਿਹੜਾ ਇਸ ਟਾਈਮ ਫਰਾਰ ਆ ਉਹਦਾ ਟੌਰ ਸੀ, ਡਰਦੀ ਸੀ ਪੁਲਿਸ। ਆ ਹਾਲ ਹੀ ਜਿੱਦਾਂ ਜਿੱਦਣ ਇਹਦੇ ਖਿਲਾਫ ਦੋ ਤਰੀਕ ਨੂੰ ਮੁਕੱਦਮਾ ਦਰਜ ਹੁੰਦਾ, ਉਸ ਤੋਂ ਚਾਰ ਦਿਨ ਪਹਿਲਾਂ ਇੱਕ ਇਹਦਾ ਹੋਰ ਜਿਹੜਾ ਸਰਪੰਚ ਸਾਥੀ ਸੀ, ਉਹ ਵੀ ਵੱਡਾ ਹੀ ਨਸ਼ੇ ਦਾ ਤਸਕਰ, ਉਹਦੇ ਖਿਲਾਫ ਕੁਰੂਕਸ਼ੇਤਰ ਦੇ ਵਿੱਚ ਮੁਕੱਦਮਾ ਦਰਜ ਹੋਇਆ। ਉਹ ਵੀ ਇਹਦੇ ਨਾਲ ਇਹਦੀਆਂ ਬਹੁਤ ਸਾਰੀਆਂ ਫੋਟੋਆਂ ਵਾਇਰਲ ਹੋਈਆਂ ਸੀ। ਉਹ ਵੀ ਪਟਿਆਲਾ ਪੁਲਿਸ, ਹਾਲਾਂਕਿ ਉਹ ਕਰਨਾਲ ਕੁਰੂਕਸ਼ੇਤਰ ਦੇ ਵਿੱਚ ਮੁਕੱਦਮਾ ਦਰਜ ਸੀ, ਲੇਕਿਨ ਉਸ ਤੇ ਵੀ ਜਿਹੜੀ ਕਾਰਵਾਈ ਨਹੀਂ ਹੋਈ। ਲੇਕਿਨ ਉਹ ਖਾਸਮ ਖਾਸ ਇਦਾਂ ਦੇ ਬਹੁਤ ਸਾਰੇ ਸਰਪੰਚ ਨੇ, ਉਹ ਇਸ ਟਾਈਮ ਫਰਾਰ ਦੱਸੇ ਜਾ ਰਹੇ ਨੇ। ਤੇ ਜਿਸ ਕਰਕੇ ਕਿਉਂਕਿ ਇਹਦੀ ਤੂਤੀ ਬੋਲਦੀ ਸੀ ਪਟਿਆਲਾ ਪੁਲਿਸ ਦੇ ਵਿੱਚ, ਤੁਹਾਨੂੰ ਆਪ ਜਿੱਦਣ ਇਹਦੇ ਖਿਲਾਫ ਮੁਕੱਦਮਾ ਦਰਜ ਹੁੰਦਾ, ਫਿਰ ਪਟਿਆਲਾ ਪੁਲਿਸ ਦੇ ਵਿੱਚ ਚੌਦਾਂ ਐਸਐਚਓ ਇਹਦੇ ਹਲਕੇ ਦੇ ਤੇ ਪੂਰੇ ਪਟਿਆਲੇ ਦੇ ਵਿੱਚ ਚੌਦਾਂ ਐਸਐਚਓ ਬਦਲੇ ਸੀ, ਜਿਹੜੇ ਤਿੰਨ ਸਟਾਰ ਵਾਲੇ ਸੀ। ਤੇ ਇਸ ਤੋਂ ਅੰਦਾਜ਼ਾ ਲਗਾਇਆ ਕਿ ਕਿੰਨੀ ਪੁਲਿਸ ਇਹਦੇ ਅੰਡਰ ਕੰਮ ਕਰਦੀ ਸੀ ਤੇ ਕਿੰਨੇ ਇਹਨੇ ਆਪਣੇ ਜ਼ਿਲ੍ਹੇ ਦੇ ਵਿੱਚ ਜੇ ਇੱਕ ਐਮਐਲਏ ਚੌਦਾਂ ਐਸਐਚਓ ਲਗਵਾਉਣ ਦੀ ਤਾਕਤ ਰੱਖਦਾ ਹੈਗਾ, ਤੇ ਬਾਕੀ ਇਹਨੇ ਐਮਐਲਏ ਦੇ ਜਿਹੜੇ ਕਈ ਕਿੰਨੇ ਐਮਐਲਏ ਦੇ ਕੰਮ ਕਰਵਾਏ ਹੋਣਗੇ। ਉਸੇ ਕਰਕੇ ਜਿਹੜੇ ਐਮਐਲਏ ਇਹਨੂੰ ਆਪਣਾ ਬੌਸ ਸਮਝਦੇ ਸੀ, ਅੱਜ ਕੱਲ ਉਹ ਵੀ ਅੰਡਰਗਰਾਉਂਡ ਨੇ, ਉਹ ਵੀ ਚੂੰ ਚਾਂ ਨਹੀਂ ਕਰਦੇ ਹੈਗੇ। ਉਹਨਾਂ ਦਾ ਵੀ ਜਿਹੜਾ ਲਹਿਜ਼ਾ ਵਾ, ਉਹ ਵੀ ਪੂਰੀ ਤਰ੍ਹਾਂ ਜਿਹੜਾ ਵਾ ਬਦਲਿਆ ਜਾ ਚੁੱਕਿਆ ਹੈ।